ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਕਾਫੀ ਟਾਈਮਾਂ ਤੋਂ ਵੀਡੀਓ ਨਹੀਂ ਆਉਂਦੀ ਸੀਗੀ, ਹੁਣ ਆਪਾਂ ਤੁਹਾਡੇ ਲਈ ਰੋਜ਼ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਆਪਾਂ ਨੂੰ ਵੀ ਫਿਰ ਹੌਸਲਾ ਜਿਹਾ ਹੋ ਜਾਂਦਾ ਵੀਡੀਓ ਬਣਾਉਣ ਦਾ। ਵੀਡੀਓ ਦੇਖ ਲੈਂਦੇ ਤੇ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਪਹਿਲੇ ਨੰਬਰ ਤੇ ਹੈਗਾ ਆਪਣੇ ਲਵੇ ਇਹ ਮਾਰਵਾੜੀ ਘੋੜਾ ਤੂਫਾਨ ਲਾਈਨ ਦਾ। ਬਾਕੀ ਮੱਥੇ ਦੇ ਫੁੱਲ ਹੈ ਤੇ ਤਿੰਨ ਪੈਰ ਚਿੱਟੇ ਆ। ਸਵਾਰੀ ਦਾ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਪਾਸ ਹੈ ਤੇ ਪੰਜ ਸਾਲ ਇਹਦੀ ਉਮਰ ਹੈ, ਪੈਂਹਠ ਇੰਚ ਹਾਈਟ ਹੈ। ਬਾਕੀ ਬਰੀਡਿੰਗ ਲਈ ਵੀ ਬੈਸਟ ਆ ਘੋੜਾ। ਮਾਲਕ ਵੀਰਾਂ ਨੇ ਘੋੜੀਆਂ ਤੇ ਛੱਡਿਆ ਤੇ ਰਿਜ਼ਲਟ ਆ ਗਏ, ਰਿਜ਼ਲਟ ਦੀਆਂ ਫੋਟੋਆਂ ਤੁਸੀਂ ਮਾਲਕ ਵੀਰਾਂ ਤੋਂ ਲੈ ਸਕਦੇ ਹੋ। ਏਰੀਆ ਮਾਲਕ ਵੀਰਾਂ ਦਾ ਹੈਗਾ ਗੰਗਾ ਨਗਰ। ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਉਹ ਮਾਲਕਾਂ ਨਾਲ ਸੰਪਰਕ ਕਰ ਸਕਦਾ, ਮਾਲਕਾਂ ਦਾ ਨੰਬਰ ਸਕਰੀਨ ਤੇ ਹੈ। ਬਾਕੀ ਘੋੜਾ ਚੰਗਾ, ਹਾਈਟ ਹੂਈਟ ਚੰਗੀ ਹੈ ਤੇ ਧੌਣ ਧੂਣ ਦੀ ਵੀ ਲੰਬਾਈ ਚੰਗੀ ਹੈ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਆ, ਬੋਡੀ ਅੰਤਰ ਵੀ ਮਜ਼ਬੂਤ ਹੈ, ਕਰੰਟ ਕਰੰਟ ਪੂਰਾ, ਸਵਾਰੀ ਦਾ ਬਿਲਕੁਲ ਪਾਸ ਹੈ। ਫਾਰਮ ਤੇ ਰੱਖਣ ਲਈ ਬੈਸਟ ਹੈ ਘੋੜਾ। ਜੇ ਕਿਸੇ ਨੇ ਬਰੀਡਿੰਗ ਵਾਸਤੇ ਲਾਉਣਾ, ਲਾ ਸਕਦਾ ਤੇ ਘੋੜੀਆਂ ਮੇਟ ਕਰਵਾ ਕੇ ਸਵਾਰੀ ਸੂਰੀ ਦਾ ਵੀ ਪਾਸ ਹੈ। ਬਾਕੀ ਤੁਸੀਂ ਨਖਰਾ ਚੈੱਕ ਕਰ ਸਕਦੇ ਹੋ ਘੋੜੇ ਦੇ ਵਿੱਚ। ਏਰੀਆ ਮਾਲਕ ਵੀ ਰਹਿੰਦਾ ਹੈਗਾ ਗੰਗਾ ਨਗਰ। ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਉਹ ਗੱਲਬਾਤ ਕਰ ਲਿਓ। ਬਾਕੀ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਹੈ, ਮੱਥੇ ਫੁੱਲ ਤੇ ਤਿੰਨ ਪੈਰ ਚਿੱਟੇ ਦੀ ਮਾਰਕਿੰਗ ਆ, ਦੋ ਪੈਰ ਅਗਲੇ ਚਿੱਟੇ ਤੇ ਇੱਕ ਮਗਰਲਾ। ਵੀਡੀਓ ਦੇ ਅੰਦਰ ਤੁਸੀਂ ਦੇਖ ਸਕਦੇ ਹੋ। ਸਵਾਰੀ ਦਾ ਵੀ ਪਾਸ ਹੈ, ਚੰਗਾ ਘੋੜਾ ਵਧੀਆ। ਜੇ ਕਿਸੇ ਨੇ ਫਾਰਮ ਤੇ ਰੱਖਣ ਲਈ ਲੈਣਾ ਤਾਂ ਉਹ ਕਰ ਲਿਓ ਸੰਪਰਕ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਤੇ ਅੱਗੇ ਆਪਣੇ ਲਵੇ ਇੱਕ ਹੈਗੀ ਹੈ ਜੀ ਇਹ ਨੁਕਰੀ ਘੋੜੀ। ਇਹਦੀ ਉਮਰ ਹੈਗੀ ਹੈ ਜੀ ਪੰਜ ਸਾਲ, ਪੰਜ ਸਾਲ ਇਹਦੀ ਉਮਰ ਹੈ। ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਦੀ ਮਜ਼ਬੂਤ ਹੈ। ਬਾਕੀ ਫੇਸ ਇਹਦਾ ਪਤਲਾ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਤੇ ਸਵਾਰੀ ਸਵੂਰੀ ਦੀ ਵੀ ਪਾਸ ਹੈ ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਬਾਕੀ ਸਵਾਰੀ ਦੀ ਵੀਡੀਓ ਤਾਂ ਨਹੀਂ ਲਾਈ ਵੀਡੀਓ ਦੇ ਵਿੱਚ, ਮਾਲਕਾਂ ਤੋਂ ਤੁਸੀਂ ਮੰਗਵਾ ਸਕਦੇ ਹੋ। ਬਾਕੀ ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ, ਪੇਟਲ ਘੋੜੀ ਹੈਗੀ ਤੇ ਬਾਲ ਪੌਰੀਆਂ ਦੀ ਹੈਗੀ ਹੈ ਜੀ ਇਹ ਬਿਲਕੁਲ ਸਾਫ਼। ਪੰਜ ਸਾਲ ਇਹਦੀ ਉਮਰ ਹੈ, ਸੱਠ ਇੰਚ ਇਹਦੀ ਹਾਈਟ ਹੈ। ਮੌਕੇ ਤੇ ਗੱਭਣ ਹੈ ਜੀ ਇਹ ਪੰਜ ਮਹੀਨਿਆਂ ਦੀ, ਪੰਜ ਮਹੀਨਿਆਂ ਦੀ ਇਹ ਘੋੜੀ ਗੱਭਣ ਹੈ ਜੀ। ਸੂਰਜ ਘੋੜੇ ਤੋਂ, ਸੂਰਜ ਘੋੜਾ ਮਹਾਰਾਣਾ ਡੋਡਾਂ ਵਾਲੇ ਘੋੜੇ ਦਾ ਬੱਚਾ ਜੀ।
ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਪਿੰਡ ਮਾਲਕ ਵੀਰਾਂ ਦਾ ਹੈਗਾ ਜੀ ਖੋਖਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ, ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਜੀ। ਸੱਠ ਇੰਚ ਦੀ ਹਾਈਟ ਹੈ। ਬਾਕੀ ਘੋੜੀ ਪੇਟਲ ਬਹੁਤ ਜ਼ਿਆਦਾ ਹੈ, ਦੇਖ ਸਕਦੇ ਹੋ ਤੁਸੀਂ, ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਮਾਲਕਾਂ ਦਾ ਨੰਬਰ ਸਕਰੀਨ 'ਤੇ ਹੈ ਜੀ, ਬਾਹਠ ਤਿੰਨ ਸੌ ਅਠਾਨਵੇਂ ਛਿਆਹਠ ਦੋ ਸੌ ਉੱਨੀ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਲਿਓ। ਬਾਕੀ ਤੁਸੀਂ ਖੜਨੀ ਖੁੜਨੀ ਦੇਖ ਸਕਦੇ ਹੋ ਘੋੜੀ ਦੀ, ਬਾਕਮਾਲ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਧੌਣ ਧੂਣ ਲੰਬੀ ਹੈ, ਪੂਰਾ ਸ਼ੋਅ ਆਫ ਕਰਦੀ ਹੈ ਘੋੜੀ ਆਪਣੇ ਆਪ ਨੂੰ। ਵੀਡੀਓ ਦੇ ਅੰਦਰ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਸਕਦਾ ਜੀ, ਆਪਾਂ YouTube ਦੇ ਉੱਤੇ ਐਡ ਲਵਾ ਦਾਂਗੇ, ਲਾ ਦਾਂਗੇ। ਬਾਕੀ ਆਪਣੀ ਤੁਸੀਂ ਵੀਡੀਓ ਦੇਖ ਲੈਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਸਾਨੂੰ ਵੀ ਹੌਸਲਾ ਜਿਹਾ ਹੋ ਜਾਂਦਾ ਫਿਰ ਵੀਡੀਓ ਬਣਾਉਣ ਦਾ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਅਵਲਕ ਘੋੜੀ। ਬਾਕੀ ਇਹ ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ। ਪਹਿਲਾਂ ਇਹਨੇ, ਬਾਕੀ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਇਹ ਘੋੜੀ ਵਸੇਰੀਆਂ ਹੀ ਦਿੰਦੀ ਹੈ। ਪਹਿਲਾਂ ਇਹਨੇ ਦੋ ਵਸੇਰੀਆਂ ਦਿੱਤੀਆਂ ਨੇ, ਉਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਅੰਦਰ ਦਿਖਾਵਾਂਗੇ। ਵਸੇਰੀਆਂ ਤਾਂ ਮਾਲਕ ਵੀਰਾਂ ਨੇ ਨਹੀਂ ਸੇਲ ਕਰਨੀਆਂ ਤੇ ਇਕੱਲੀ ਘੋੜੀ ਘੋੜੀ ਸੇਲ ਕਰਨੀ ਆ। ਉਮਰ ਇਹਦੀ ਮਾਲਕ ਵੀਰਾਂ ਨੇ ਦੱਸੀ ਹੈ ਜੀ ਆਪਾਂ ਨੂੰ ਸੱਤ ਸਾਲ ਤੇ ਉਨਾਹਠ ਪਲੱਸ ਇਹਦੀ ਹਾਈਟ ਹੈ ਜੀ। ਬਾਕੀ ਪੰਜ ਮਹੀਨਿਆਂ ਦੀ ਇਹ ਗੱਭਣ ਹੈ, ਸਵਾਰੀ ਦੀ ਪਾਸ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ, ਇਹ ਦੋਵੇਂ ਵਸੇਰੀਆਂ ਮਾਲਕ ਵੀਰਾਂ ਨੇ ਸੇਲ ਨਹੀਂ ਕਰਨੀਆਂ, ਇਕੱਲੀ ਘੋੜੀ ਘੋੜੀ ਸੇਲ ਕਰਨੀ ਹੈਗੀ। ਤੇ ਰੇਟ ਇਹਦਾ ਮਾਲਕ ਵੀਰ ਕਰਨਗੇ ਜੀ ਫੋਨ ਤੇ। ਗਿੱਦੜਬਾਹਾ ਏਰੀਆ ਮਾਲਕ ਵੀਰਾਂ ਦਾ, ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦੇ ਹੋ। ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਵਸੇਰਾ। ਇਹ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਆਪਾਂ ਨੂੰ ਇਹ ਦੇਵ ਦਰਬਾਰ ਲਾਈਨ ਦਾ ਦੱਸਿਆ ਗਾ। ਬਾਕੀ ਇਹਦੀ ਮਾਰਕਿੰਗ ਹੈਗੀ ਜੀ ਮੱਥੇ ਪਟਾ ਤੇ ਦੋ ਪੈਰ ਚਿੱਟੇ ਆ ਤੇ ਦਸ ਮਹੀਨੇ ਦੀ ਉਮਰ ਹੈ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਹੈ। ਏਰੀਆ ਮਾਲਕ ਵੀਰਾਂ ਦਾ ਹੈਗਾ ਮੁਹਾਰਾ ਜੀ। ਬਾਕੀ ਜੇ ਕਿਸੇ ਨੂੰ ਆਉਂਦਾ ਪਸੰਦ ਤਾਂ ਗੱਲਬਾਤ ਕਰ ਸਕਦਾ ਜੀ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।